ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਿਹਾੜੇ ਸ਼ਹੀਦੀ 350 ਸਾਲਾ ਸ਼ਹੀਦੀ ਦੇ ਸੰਬੰਧ ਵਿੱਚ ਜਿਹੜਾ ਪੁਕਾਰ ਯਾਤਰਾ ਜਿਹੜੀ ਗੁਰਦੁਆਰਾ ਮਟਰਸਾਲ ਤੋਂ ਕੱਲ ਦੇ ਰੋਜ ਤੋਂ 15 ਨਵੰਬਰ ਤੋਂ ਸ਼ੁਰੂ ਹੋਈ ਸੀ ਇਸ ਵੇਲੇ ਪੰਜਾਬ ਦੀ ਪੰਜਾਬ ਦੇ ਆ ਬਾਰਡਰ ਪਾਰ ਕਰਕੇ ਐਂਟਰੀ ਕਰ ਚੁੱਕੀ ਆ ਇਹ ਜਿਹੜਾ ਜੰਮੂ ਕਸ਼ਮੀਰ ਦੀ ਸੰਗਤਾਂ ਦਾ ਅਤੇ ਪ੍ਰਸ਼ਾਸਨ ਦਾ ਬਹੁਤ ਬਹੁਤ ਵੱਡਾ ਸਹਿਯੋਗ ਮਿਲਿਆ ਆ ਕਿਉਂਕਿ ਪ੍ਰਸ਼ਾਸਨ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂ ਦਿੱਤੀ ਵਕ ਵਕ ਤਰ੍ਹਾਂ ਦਾ ਉਹਨਾਂ ਨੇ ਸਹਿਯੋਗ ਦਿੱਤਾ ਵਾ ਭਾਵੇਂ ਉਹ ਰੋਡ ਇੱਕ ਬੰਨ੍ਹੋ ਖਾਲੀ ਕਰਾ ਕੇ ਦੇਣਾ ਪਿਆ ਉਹਨਾਂ ਨੂੰ ਭਾਵੇਂ ਉਹਨਾਂ ਨੂੰ ਦੂਜੀ ਸ਼ਰਤਾਂ ਨਹੀਂ ਕਰਾ ਬਹੁਤ ਵੱਡਾ ਪ੍ਰਬੰਧ ਕੀਤਾ ਸੰਗਤਾਂ ਦੇ ਵਿੱਚ ਵੀ ਜਿਹੜਾ ਹਰੀ ਲਵਾਉਂਦਾ ਇਤਿਹਾਸ ਬਹੁਤ ਸੀ ਮਹਾਰਾ ਸੱਚੇ ਪਾਤਸ਼ਾਹ ਪਾਰ ਬਖਸ਼ਿਸ਼ ਕਰਨ ਉਹ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੇ ਖੁਸ਼ੀਆਂ ਪ੍ਰਾਪਤ ਕਰਨ ਉੱਥੇ ਹੀ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੋ ਜੀ ਹਾਂ ਜੀ ਮਿਤੀ 17 ਤਰੀਕ ਨੂੰ ਸਵੇਰੇ 9:30 ਵਜੇ ਦੇ ਲਗਭਗ ਗੁਰਦੁਆਰਾ ਸਾਹਿਬ ਨੂੰ ਨਰਕੀਤਰ ਆਰੰਭ ਹੋ ਗਏ ਵਾਇਆ ਗੁਰਦਾਸਪੁਰ ਤਾਂ ਨਹੀਂ ਹੁੰਦਾ ਤੇ ਢਾਂਡਾ ਜਿਹੜਾ ਉਹ ਜਾ ਕੇ ਰਾਤ ਦਾ ਵਿਸ਼ਰਾਮ ਕਰੇਗਾ ਉਸ ਤੋਂ ਬਾਅਦ ਅਗਲੇ ਦਿਨ 11 ਤਰੀਕ ਨੂੰ ਆਰੰਭ ਹੋ ਕੇ ਝਾਰਪੁਰ ਤੋਂ ਹੁੰਦਾ ਆਨੰਦਪੁਰ ਸਾਹਿਬ ਨੂੰ ਕਪੂਰ ਲੋਵੇਗਾ ਜੀ ਕੀ ਫਤਿਹ ਤਨਤਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਦੀ 350 ਸਾਲਾ ਸ਼ੇਦੀ ਸਤਾਪਦੀ ਨੂੰ ਸਮਰਪਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪੁਕਾਰ ਯਾਤਰਾ ਦੇ ਰੂਪ ਵਿੱਚ ਜੋ ਨਗਰ ਕੀਰਤਨ ਦੀ ਰੂਪਰੇਖਾ ਬਣੀ ਸੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਕੱਲ 14 ਤਰੀਕ ਨੂੰ ਇਹ ਨਗਰ ਕੀਰਤਨ ਜੋ ਅਨੰਤਨਾਗ ਦੀ ਧਰਤੀ ਤੋਂ ਆਰੰਭ ਹੋਇਆ ਸੀ ਉਥੋਂ ਡਿਸਟ੍ਰਿਕਟ ਅਨੰਤਨਾਗ ਜੋ ਕਸ਼ਮੀਰ ਵਿੱਚ ਹੈ ਜਿੱਥੋਂ ਪੰਡਿਤ ਕਿਰਪਾ RAM ਜੀ ਜੋ ਉਸ ਵੇਲੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰਦੇਵ ਬਾਦਸ਼ਾਹ ਕੋਲ ਫਰਿਆਦ ਲੈ ਕੇ ਪਹੁੰਚੇ ਸਨ ਜਿਸ ਵੇਲੇ ਜਬਰਨ ਔਰੰਗਜ਼ੇਬ ਬਾਦਸ਼ਾਹ ਵੱਲੋਂ ਧਰਮ ਪਰਿਵਰਤਨ ਦੀ ਜੋ ਕ੍ਰਿਆ ਕੀਤੀ ਜਾ ਰਹੀ ਸੀ ਗੁਰਦੇਵ ਭਾਦਰ ਪਾਸ਼ਾ ਨੇ ਜਿਹੜੀ ਸ਼ਹਾਦਤ ਦਿੱਤੀ ਹੈ ਉਹ ਸਾਡੇ ਮਾਨਵਤਾ ਦਾ ਅਗਰ ਮੂਰਤ ਦੀ ਗੱਲ ਕਰੀਏ ਕਿ ਦੂਜੇ ਦੇ ਧਰਮ ਲਈ ਆਪਣੀ ਸ਼ਹਾਦਤ ਦੇਣੀ ਅਗਰ ਇਤਿਹਾਸ ਇੱਕੋ ਵਾਰੀ ਬਣਦਾ ਹੈ ਹਮੇਸ਼ਾ ਹਿਸਟਰੀ ਵਾਰ-ਵਾਰ ਨਹੀਂ ਬਣਦੀ ਸੋ ਉਹ ਉਸ ਸ਼ਹਾਦਤ ਨੂੰ ਅਗਰ ਅਸੀਂ ਗੱਲ ਕਰੀਏ ਤੇ ਦੁਨੀਆ ਦੀਆਂ ਅਗਰ ਸ਼ਹਾਦਤਾਂ ਗਿਣਾਂਗੇ ਕਿ ਮਾਨਵਤਾ ਲਈ ਕਿਹੜੀ ਹੋਈ ਤੇ ਮੈਨੂੰ ਲੱਗਦਾ ਹੈ ਕਿ ਗੁਰਦੇਵ ਭਾਦਰ ਪਾਸ਼ਾ ਦੀ ਸ਼ਹਾਦਤ ਜਿਹੜੀ ਹੈ ਉਹ ਅਵਲ ਨੰਬਰ ਤੇ ਹੈ ਸੋ ਇਸੇ ਸੰਬੰਧ ਵਿੱਚ ਕੱਲ ਅਸੀਂ ਡਿਸਟ੍ਰਿਕਟ ਅਨੰਤਨਾਗਰੋਂ ਤੋਂ ਰਮਤ ਹੋਈ ਸੀ 240 ਕਿਲੋਮੀਟਰ ਦਾ ਸਫ਼ਰ ਸੀ ਜੋ ਜੰਮੂ ਪ੍ਰੋਵਿੰਸ ਤੱਕ ਪਹੁੰਚਿਆ ਸੀ ਰਾਤ ਦਾ ਪ੍ਰਾਜ ਜੰਮੂ ਵਿਖੇ ਹੋਇਆ ਸਵੇਰੇ ਜੰਮੂ ਤੋਂ ਹੋਰ ਸਾਰੀਆਂ ਸੰਗਤਾਂ ਕਿਉਂਕਿ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਕਸ਼ਮੀਰ ਵਿਖੇ ਜੋ ਸਾਡਾ ਸਿੱਖ ਭਾਈਚਾਰਾ ਹੈ ਉਹ ਬੜਾ ਮਾਈਨੋਰਟੀ ਵਿੱਚ ਹੈ ਤਕਰੀਬਨ 40-45 ਹਜ਼ਾਰ ਸਿੱਖਾਂ ਦੀ ਆਬਾਦੀ ਹੈ ਕਸ਼ਮੀਰ ਵਿੱਚ ਪਰ ਜਿਹੜਾ ਜੰਮੂ ਪ੍ਰੋਵਿੰਸ ਵਿੱਚ ਅਸੀਂ 2.5 ਲੱਖ ਦੇ ਕਰੀਬ ਆ ਤੋਂ ਸੋ ਇਸ ਲਈ ਜੰਮੂ ਤੋਂ ਆਈ ਸਵੇਰੇ ਰਮਤਾ ਹੋਈ ਸੀ ਕਿ ਉਹ ਰਸਤੇ ਪ੍ਰਾਦ ਪਰ ਸੰਗਤਾਂ ਦੇ ਅੰਦਰ ਬਹੁਤ ਜ਼ਿਆਦਾ ਉਤਸ਼ਾਹ ਸੀ ਅਸੀਂ ਹੁਣ ਆਪਣੇ ਗੁਰੂ ਪੀਰਾਂ ਦੀ ਧਰਤੀ ਐਂਟਰ ਕੀਤੀ ਹੈ ਮਦੋਪੁਰ ਇੱਥੇ ਆ ਕੇ ਹੁਣ ਸਾਨੂੰ ਪਤਾ ਹੈ ਕਿ ਕਿਨਾਂ ਕੋਲ ਹੀ ਅਸੀਂ ਬੁਝਿਆ ਸਟੇਟ ਹੈ ਰਹਿ ਕੇ ਸਿੱਖਦੇ ਆ ਕਿ ਪੰਜਾਬ ਜਿਹੜਾ ਹੈ ਉਹ ਪੂਰੇ ਜਿੱਥੇ ਭਾਰਤ ਨੂੰ ਖਿਲਾਂਦਾ ਹੈ ਤੇ ਆਪਣੀ ਸੇਵਾ ਸਿਮਰਨ ਜਿਹੜੀ ਹੈ ਤੇ ਉਹ ਇਸ ਧਰਤੀ ਤੋਂ ਹੀ ਸਾਨੂੰ ਮਿਲਦੀ ਹੈ ਪ੍ਰੇਰਣਾ ਉਹਨਾਂ ਅਸੀਂ ਆਪਣੀ ਧਰਤੀ ਤੇ ਆ ਗਏ ਆ ਇੱਥੇ ਤੱਕ ਪਿੱਛੇ ਤੱਕ ਦਾਸ ਭਾਈ ਜਗਤਾਰ ਸਿੰਘ ਜੋ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਐਡਵਾਈਜ਼ਰ ਅਤੇ ਕੋਆਰਡੀਨੇਟਰ ਜੀ ਐਨ ਕੇ ਸਟੇਟ ਦੇਖ ਰਿਹਾ ਹੈ ਇਹ ਸਾਡੇ ਸੈਕਸ਼ਨ ਦੇ ਇੰਚਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦੀ ਦੇਖ ਰੇਕ ਵੀ ਸਾਰੇ ਪ੍ਰਬੰਧ ਉੱਥੇ ਉਲੇਖੇ ਗਏ ਸਨ ਇਹ ਦਿਨਾਂਗਰ ਇਲਾਕੇ ਦੇ ਹਨ ਪਰ ਐਸਜੀਪੀਸੀ ਵੱਲੋਂ ਪੂਰਾ ਜੰਮੂ ਕਸ਼ਮੀਰ ਲੇਹ ਲਦਾਖ ਤੱਕ ਦੇਖ ਰੇ ਹਨ ਸੋ ਬਾਕੀ ਜਿਹੜੇ ਸਾਡੇ ਸਾਰੇ ਨਾਲ ਪਤਵੰਤੇ ਆਏ ਸਨ ਇਹ ਜਿੰਨੇ ਉਹਨਾਂ ਸੀ ਆਏ ਆ ਅੱਜ ਸ਼ਾਮ ਦਾ ਵਿਸ਼ਰਾਮ ਜਿਹੜਾ ਹੈ ਗੁਰਦੁਆਰਾ ਬਾਟਸਾਬ ਹੈ ਕੱਲ ਸਵੇਰ ਨੂੰ ਇੱਥੋਂ ਰਵਾਨਗੀ ਹੋਏਗੀ ਸ਼ਾਮ ਨੂੰ ਟਾਂਡਾ ਵਿਖੇ ਰਾਤ ਦਾ ਵਿਸ਼ਰਾਮ ਹੈ ਪਰਸੋਂ ਫਿਰ ਅਖੀਰ ਪੜਾ ਜਿਹੜਾ ਤਖਤ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਸਮਾਪਤੀ ਹੋਵੇਗੀ ਮੈਂ ਇੱਕ ਮੈਸੇਜ ਸਾਂਝਾ ਦੇਣਾ ਚਾਹੁੰਦਾ ਕਿ ਅਗਰ ਉਸ ਸਮੇਂ ਪੰਡਤ ਕਿਰਪਾ ਰਾਮ ਜੀ ਹਿੰਦੂ ਧਰਮ ਚੋਂ ਸਨ ਤੇ ਗੁਰਤੇਗ ਭਦਰਪਾਲ ਸਾਹਿਬ ਸਿੱਖ ਤੇ ਅਗਰ ਹਿੰਦੂਆ ਨੇ ਪੁਕਾਰ ਕੀਤੀ ਤੇ ਸਿੱਖਾਂ ਨੇ ਸੁਣ ਲਈ ਤੇ ਕਿੰਨਾ ਗਹਿਰਾ ਰਿਸ਼ਤਾ ਸੀ ਅੱਜ ਤੇ ਕੋਈ ਇੱਕ ਪੈਨ ਜਿਹੜਾ ਆਪਣਾ ਕਿਸੇ ਨੂੰ ਨਹੀਂ ਦਿੰਦਾ ਅਗਰ ਸ਼ਹਾਦਤ ਦੇ ਦਿੱਤੀ ਇਸ ਦਾ ਮਤਲਬ ਸਾਡਾ ਰਿਸ਼ਤਾ ਕਿੰਨਾ ਮਜ਼ਬੂਤ ਸੀ ਪਰ ਅੱਜ ਥੋੜਾ ਜਿਹਾ ਇਹ ਸਿਆਸਤਾ ਹੋਣ ਦੇ ਕਾਰਨ ਇੱਕ ਜਿਹੜਾ ਸੋਸ਼ਲ ਮੀਡੀਆ ਤੇ 네ਗਟਿਵਿਟੀਆਂ ਜਿਹੜਾ ਸਾਨੂੰ ਧਾਰਮਿਕ ਤੌਰ ਤੇ ਜਦੋਂ ਕੋਈ ਲੜਾਇਆ ਜਾਂਦਾ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਹਿੰਦੂ ਸਮਾਜ ਤੇ ਸਿੱਖ ਸਮਾਜ ਦਾ ਸ਼ੁਰੂ ਤੋਂ ਪੁਰਾਣਾ ਰਿਸ਼ਤਾ ਰਿਹਾ ਹੈ ਇਹ ਸ਼ਤਾਬਦੀਆਂ ਤੋਂ ਅਸਲ ਇਹ ਮਨਾਣੀਆਂ ਤਾਂ ਹੀ ਸਫਲ ਹਨ ਕਿ ਅਗਰ ਅਸੀਂ ਜਦੋਂ ਵੀ ਕਿਤੇ ਹਿੰਦੂ ਵੀਰਾਂ ਨੂੰ ਜਿੱਥੇ ਜ਼ਰੂਰਤ ਪਵੇ ਸਿੱਖ ਭਾਈਚਾਰਾ ਮਾਨਵਤਾ ਦੇ ਪੱਖ ਤੇ ਜਿੱਥੇ ਕਿਤੇ ਧੱਕਾ ਹੋਵੇ ਖੜਾ ਹੋਵੇ ਤੇ ਜਿੱਥੇ ਸਿੱਖ ਭਾਈਚਾਰੇ ਨਾਲ ਧੱਕਾ ਹੋਵੇ ਹਿੰਦੂ ਸਮਾਜ ਖੜਾ ਖੜਾ ਹੋਵੇ ਭਾਵੇਂ ਕਿ ਖੜੇ ਹੁੰਦੇ ਵੀ ਆਂ ਕਰੋਨਾ ਕਾਲ ਆਇਆ ਉਦੋਂ ਅਗਰ ਹਿੰਦੂ ਵੀਰਾਂ ਨੇ ਸੇਵਾ ਕੀਤੀ ਤੇ ਇਹ ਨਹੀਂ ਵੇਖਿਆ ਕੋਈ ਸਿੱਖ ਹੈ ਜਾਂ ਮੁਸਲਮਾਨ ਹੈ ਤੇ ਸਿੱਖਾਂ ਨੇ ਵੀ ਨਹੀਂ ਵੇਖਿਆ ਪਰ ਫਿਰ ਵੀ ਉਹ ਤਦ ਤੱਕ ਇਹ ਹੁੰਦਾ ਕਿ ਇਹੋ ਜਿਹੇ ਸ਼ਤਾਬਦੀਆਂ ਹੀ ਸਾਨੂੰ ਵਿਰਲਾ ਪ੍ਰਚਾਰ ਕਰਨ ਨੂੰ ਮਿਲਦੀਆਂ ਹਨ ਇਲੈਕਟਿਵਿਟੀਆਂ ਬਹੁਤ ਜ਼ਿਆਦਾ ਨੇ ਸੋ ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਕਿ ਤੁਸੀਂ ਸਵੇਰ ਤੋਂ ਇੱਥੇ ਖੜੇ ਹੋ ਤੁਸੀਂ ਇੱਕ ਐਸਾ ਮਾਧਿਅਮ ਹੁੰਦੇ ਹੋ ਕਿ ਤੁਹਾਡੀ ਹੁਣ ਅਗਰੇ ਵਾਇਟ ਕਿਸੇ ਨੂੰ ਸੁਣਨੀ ਹੈ ਜਿਹੜੀ ਸੰਗਤ ਖੜੀ ਹੈ ਅਗਰ ਉਹਨਾਂ ਦੇ ਅੰਦਰ 90% ਚਾਅ ਹੈ ਤਾਂ 100% ਪੂਰਾ ਹੋ ਜਾਏਗਾ ਮੀਡੀਆ ਬਹੁਤ ਪੋਜ਼ਿਟਿਵ ਰੋਲ ਹੁੰਦਾ ਮੈਂ ਆਪ ਆਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਨੂੰ ਵੀ ਗੁਰਤੇਗ ਭਦਰਪਾਸ਼ਾ ਚੜ੍ਹਦੀ ਕਲਾ ਦਾ ਸ਼ੇਖਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ